ਸਾਰੇ ਸਾਰੇ ਰੋਕਾਂਗੇ, ਸਭ ਕੁਝ ਬੰਦ ਕਰਾਂਗੇ। ਵੀ ਅਸੀਂ ਤੁਹਾਨੂੰ ਕੁਝ ਕਹਿੰਦੇ ਨਹੀਂ, ਅਸੀਂ ਬੋਲਦੇ ਨਹੀਂ, ਅਸੀਂ ਸ਼ਾਂਤਮਈ ਜਾਂਦੇ ਹਾਂ, ਤੁਸੀਂ ਜਾਣ ਕੇ ਸਾਨੂੰ ਅੱਗੇ ਦਿੰਦੇ ਹੈ।
ਇੰਨਾ ਇੰਨਾ ਸਰਕਾਰਾਂ ਦਾ ਧੱਕਾ, ਕੇਂਦਰ, ਪੰਜਾਬ, ਹਰਿਆਣਾ ਸਰਕਾਰ ਸਾਰੀਆਂ ਤੁਸੀਂ ਰਲ ਕੇ ਬੈਠੇ ਹੋ।
ਠੀਕ ਆ, ਤੁਸੀਂ ਡੱਲੇਵਾਲ ਚੱਕ ਲਿਆ, ਕੋਈ ਨਹੀਂ ਕੁਝ ਕਹਿੰਦੇ, ਅਸੀਂ ਆਪਦੇ ਬਾਰਡਰ ਤੇ ਤਾਂ ਜਾਣਾ।
ਅੱਜ ਸੈਂਟਰ ਅਸੀਂ ਇੱਕ ਡੱਲੇਵਾਲ ਸਾਹਿਬ ਨੇ ਸਾਡੇ ਮਰਨ ਵਰਤ ਤੇ ਬੈਠਣਾ ਸੀ। ਅੱਜ ਸਾਡਾ ਪਹਿਲਾਂ ਐਲਾਨ ਕੀਤਾ ਹੋਇਆ ਸੀ ਐਮਐਸਪੀ ਗਾਰੰਟੀ ਕਾਨੂੰਨ ਦਾ, ਕਰਜ਼ਾ ਮਾਫੀ ਦਾ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦਾ। ਪਿਛਲੇ ਅੱਠ ਨੌਂ ਮਹੀਨਿਆਂ ਤੋਂ ਅਸੀਂ ਲਗਾਤਾਰ ਬਾਰਡਰਾਂ ਤੇ ਬੈਠੇ ਆਂ ਤੇ ਸੁਣਵਾਈ ਨਹੀਂ ਹੋ ਰਹੀ। ਸਰਕਾਰ ਤੋਂ ਆਪਦੇ ਕਿੱਤੇ ਦੀ ਕਿੱਤੇ ਕਿੱਤੇ ਦੀ ਲੜਾਈ ਲੜਨ ਵਾਸਤੇ ਆਪਦੇ ਕਿੱਤੇ ਦੀ ਲੜਾਈ ਨੂੰ ਲੈ ਕੇ ਗਏ ਆਂ।
ਆਹ ਵੀ ਸਾਰੇ ਜ਼ਿਮੀਂਦਾਰੀ ਹੈ, ਕਿਹੜਾ ਕੋਈ
ਸੁਪਰੀਮ ਕੋਰਟ ਦਾ ਵੀ ਫੈਸਲਾ ਹੈ ਵੀ ਇਹਨਾਂ ਨੂੰ ਜੋ ਵੀ ਇਹਨਾਂ ਨੇ ਮੰਗਿਆ ਹੈ, ਗਾਰੰਟੀ ਕਾਨੂੰਨ ਦੇਣਾ ਪਊਗਾ। ਪਰ ਇੱਥੋਂ ਦੀ ਗਵਰਨਮੈਂਟ ਨੇ, ਸਰਕਾਰ ਨੇ, ਸੈਂਟਰ ਨੇ, ਹਰਿਆਣੇ ਨੇ ਤੇ ਪੰਜਾਬ ਸਰਕਾਰ ਨੇ ਤੇ ਸਾਡੇ ਪ੍ਰਧਾਨ ਜੀ ਨੂੰ ਰਾਤ ਹੀ ਅਰੈਸਟ ਕਰ ਲਿਆ। ਤੜਕੇ ਪੌਣੇ ਤਿੰਨ ਵਜੇ ਚੱਕ ਕੇ ਅਰੈਸਟ ਕਰ ਲਿਆ। ਉੱਥੋਂ ਦੋਵਾਂ ਰਾਜਾਂ ਦੀ ਪੁਲਿਸ ਹੈ ਤੇ ਅੱਜ ਵੀ ਇੱਥੇ ਅਸੀਂ ਜੇਠੂ ਕੇ ਨਾਕੇ ਤੇ ਖੜੇ ਆਂ। ਇੱਥੋਂ ਪੰਜਾਬ ਪੁਲਿਸ ਸਾਡੇ ਨਾਲ ਇਹੋ ਜਿਹਾ ਵਤੀਰਾ ਕਰ ਰਹੀ ਹੈ ਤੇ ਮੁੰਡੇ ਨਾਲ ਧੱਕਾ ਮੁੱਕੀ ਵੀ ਕਰਨ ਲੱਗਿਆ ਸੀ ਇੱਥੋਂ ਦਾ ਇੱਕ ਐਸਆਈ। ਇੱਥੇ ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਹੈ, ਲੋਕਤੰਤਰ ਦਾ ਘਾਣ ਹੈ। ਇੱਥੋਂ ਆ ਕਾਨੂੰਨ ਦੇ ਰਖਵਾਲੇ, ਇੱਧਰ ਨਿਗਾਹ ਮਾਰੋ, ਆਹ ਕਿਵੇਂ ਸਾਨੂੰ ਸੜਕ ਤੇ ਖੜਾਈ ਖੜੇ ਆ। ਆਹ ਕਿਹੜੇ ਕਹਿੰਦੇ ਆ ਵੀ ਅਸੀਂ ਕਾਨੂੰਨ ਦੇ ਰਖਵਾਲੇ ਆ। ਇਹ ਪੰਜਾਬ ਪੁਲਿਸ ਇਹ ਭਾਜਪਾ ਦੀ ਕਿਸਾਨ ਵਿਰੋਧੀ ਸਰਕਾਰ ਦੀ ਪਿੱਠ ਤੇ ਖੜੀ ਹੈ। ਸਾਨੂੰ ਇੱਥੇ ਇੱਥੇ ਨਾਕੇ ਤੇ ਰੋਕਿਆ ਗਿਆ। ਅਸੀਂ ਜਾਮ ਲਾ ਕੇ ਬਹਿੰਦੇ ਆ। ਅਸੀਂ ਸ਼ਾਂਤਮਈ ਆਪਦੇ ਖਨੌਰੀ ਬਾਰਡਰ ਤੇ ਜਾ ਰਹੇ ਹਾਂ ਤੇ ਪਰ ਇੱਥੋਂ ਦੀ ਪੁਲਿਸ ਸਾਡੇ ਨਾਲ ਧੱਕਾਸ਼ਾਹੀ ਕਰ ਰਹੀ ਹੈ। ਅਸੀਂ ਇਸੇ ਕਰਕੇ ਇੱਥੇ ਸੜਕ ਦੀ ਜਾਮ ਲਾਤਾ ਤੇ ਓਨਾ ਚਿਰ ਅਸੀਂ ਜਾਮ ਨਹੀਂ ਖੋਲਾਂਗੇ। ਤੇ ਅਸੀਂ ਹੋਰ ਵੀ ਸਾਡਾ ਕਿਹੜੇ ਕਿਸਾਨ ਹੈ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇੱਥੇ ਸਾਨੂੰ ਜੇਠੂ ਕੀ ਬਾਰਡਰ ਤੇ ਆ ਸੇ ਜੇਠੂ ਕੀ ਨਾਕੇ ਤੇ ਛੇਤੀ ਪਹੁੰਚਣ ਤੇ ਇੱਥੋਂ ਪੁਲਿਸ ਪੰਜਾਬ ਪੁਲਿਸ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ ਤੇ ਅਸੀਂ ਜਾਮ ਲਈ ਬੈਠੇ ਹਾਂ। ਤੇ ਜਾਮ ਦੇ ਵਿੱਚ ਜਿੰਨਾ ਚਿਰ ਜਿੰਨਾ ਚਿਰ ਇੱਥੋਂ ਨਹੀਂ ਖੁੱਲੂਗਾ, ਓਨਾ ਚਿਰ ਅਸੀਂ ਇੱਥੇ ਹੀ ਬੈਠਾਂਗੇ, ਇੱਥੇ ਹੀ ਮੋਰਚਾ ਬਣਾ ਦਾਂਗੇ ਤੇ ਅਸੀਂ ਘਰਾਂ ਨੂੰ ਵਾਪਸ ਹੋਣ ਵਾਲੇ ਨਹੀਂ।
ਅਗਲਾ ਕੀ ਅਗਲਾ ਕੀ ਪ੍ਰੋਗਰਾਮ ਹੋਊ?
ਤੇ ਆਪਦਾ ਜੋ ਵੀ ਸਾਡਾ ਅਗਲਾ ਹੈਗਾ ਵੀ ਮਰਨ ਵਰਤ ਤੇ ਅਗਲਾ ਆਗੂ ਬੈਠੂਗਾ, ਅਸੀਂ ਉਹਦੇ ਨਾਲ ਖੜਾਂਗੇ, ਜਾਵਾਂਗੇ, ਬਾਰਡਰਾਂ ਤੇ ਜਾਵਾਂਗੇ। ਦਿਨ ਰਾਤ ਸਾਡੇ ਕਿਸਾਨ ਪਹੁੰਚਣਗੇ। ਸਾਡੀਆਂ ਵੱਧ ਤੋਂ ਵੱਧ ਮਾਵਾਂ ਨੂੰ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਆ ਵੀ ਸਾਡੇ ਨਾਲ ਮਾਈਆਂ ਬੈਠੀਆਂ ਤੇ ਅਸੀਂ ਓਨਾ ਚਿਰ ਇੱਥੇ ਹੀ ਬੈਠਾਂਗੇ ਤੇ ਅਸੀਂ ਆਪਦੀ ਲੜਾਈ ਲੜ ਕੇ ਰਹਾਂਗੇ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ ਸੰਧੂ, ਜ਼ਿਲ੍ਹਾ ਆਗੂ ਬੀਕੇਯੂ ਸਿੱਧੂਪੁਰ Bathinda ਜੀ।
ਕੀ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਜੀ ਖਨੌਰੀ ਬਾਰਡਰ ਤੇ ਜਾ ਰਹੇ ਸੀ ਤੇ ਸਾਨੂੰ ਹੁਣ ਪੁਲਿਸ ਪ੍ਰਸ਼ਾਸਨ ਇੱਥੇ ਵੀ ਤੰਗ ਕਰ ਰਿਹਾ। ਦੇਖੋ, ਇੰਨਾ ਧੱਕਾ ਕਰਦੇ ਆ ਸਰਕਾਰਾਂ ਵੀ ਸਾਨੂੰ, ਅਸੀਂ ਸ਼ਾਂਤੀਪੂਰਵਕ ਜਾਂਦੇ, ਸਾਨੂੰ ਇਹ ਜਾਣ ਨਹੀਂ ਦਿੰਦੇ।
ਜੇ ਸਾਨੂੰ ਲੰਘਣ ਦਿੱਤਾ ਤਾਂ ਠੀਕ ਆ, ਨਹੀਂ ਫਿਰ ਸਾਡਾ ਮੋਰਚਾ ਇੱਥੇ ਹੀ ਲੱਗੂਗਾ। ਅਸੀਂ ਪਿੰਡਾਂ ਦੇ ਵਿੱਚ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਭੈਣਾਂ ਵੀਰ ਇੱਥੇ ਪਹੁੰਚੋ ਜੇਠੂਕੇ ਤੇ ਜੇਠੂਕੇ ਨਾਕੇ ਤੇ ਤੇ ਅਸੀਂ, ਕਿਉਂਕਿ ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ। ਇਹ ਤਾਂ ਹੈ ਨਹੀਂ ਵੀ ਅਸੀਂ ਸਾਡੀ ਗੱਡੀ ਇਹ ਪਿੱਛੇ ਵਾਪਸ ਕਰ ਦੇਣਗੇ। ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਿਰਧੜ ਬੇਦਾਗ ਕਿਸਾਨ ਆਗੂ ਆ, ਦੇਖੋ ਸਾਡੇ ਵਾਸਤੇ ਮਰਨ ਵਰਤ ਤੇ ਬੈਠਣ ਲੱਗੇ ਆ ਨਾ। ਉਹਨਾਂ ਨੇ ਰਾਤ ਚੋਰਾਂ ਵਾਂਗ ਪੰਜਾਬ ਕੇਂਦਰ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਆ ਜਿਹੜੀ ਉਹਨਾਂ ਦਾ ਕਮਰਾ ਭੰਨ ਕੇ ਉਹਨਾਂ ਨੂੰ ਅੰਦਰੋਂ ਕੱਢ ਕੇ ਲੈ ਕੇ ਗਈ ਆ। ਤੇ ਜੇ ਇੰਨਾ ਹੀ ਸੀ ਤਾਂ ਫਿਰ ਸਾਹਮਣੇ ਸ਼ਰੇਆਮ ਜਿਵੇਂ ਪਟਿਆਲਿਓਂ ਚੱਕਿਆ ਸੀ ਉਵੇਂ ਚੱਕਦੇ। ਸਾਡੀਆਂ ਲਾਸ਼ਾਂ ਜਾ ਸਕਦੀਆਂ ਘਰੇ, ਪਰ ਅਸੀਂ ਘਰੇ ਕਦੇ ਵੀ ਵਾਪਸ ਨਹੀਂ ਜਾਵਾਂਗੇ ਜਿੰਨਾ ਟਾਈਮ ਅਸੀਂ ਆਪਦੇ ਆਗੂ ਦੇ ਆਗੂ ਤੱਕ ਨਹੀਂ ਪਹੁੰਚ ਕਰਦੇ।